ਅੰਮ੍ਰਿਤਸਰ ਦੇ ਇਲਾਕਾ ਢਪਈ ਰੋਡ ਵਿਖੇ ਇਨਸਾਨੀਅਤ ਜਿੰਦਾ ਹੈ ਐਨਜੀਓ ਵੱਲੋਂ ਪਹਿਲਾ ਖੂਨਦਾਨ ਕੈਂਪ ਬਾਬਾ ਖੇਤਰਪਾਲ ਜੀ ਦੇ ਸੇਵਾਦਾਰ ਭਗਤ ਪ੍ਰਿੰਸ ਦੇ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਲਗਾਇਆ ਗਿਆ। ਇਸ ਮੌਕੇ ਤੇ ਭਗਤ ਪ੍ਰਿੰਸ ਨੇ ਤੇ ਨਿਤਿਸ਼ ਭਗਤ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਮਾਨਵਤਾ ਦੀ ਭਲਾਈ ਵਾਸਤੇ ਤੇ ਜ਼ਿੰਦਗੀਆਂ ਬਚਾਉਣ ਲਈ ਇਹ ਪਹਿਲਾ ਉਪਰਾਲਾ ਕੀਤਾ ਗਿਆ ਹੈ, ਤਾਂ ਕਿ ਇਹ ਦਾਨ ਕੀਤਾ ਹੋਇਆ ਬਲੱਡ ਕਿਸੇ ਨਾ ਕਿਸੇ ਦੀ ਜ਼ਿੰਦਗੀ ਬਚਾ ਸਕੇ। ਲੋੜ ਪੈਣ ਤੇ ਪੇਸ਼ੈਂਟ ਸਾਡੀ ਐਨਜੀਓ ਇਨਸਾਨੀਅਤ ਜਿੰਦਾ ਹੈ ਬਲੱਡ ਕੈਂਪ ਨਾਲ ਸੰਪਰਕ ਕਰ ਸਕਦੇ ਹਨ। ਅੱਗੇ ਤੋਂ ਵੀ ਇਹ ਉਪਰਾਲਾ ਜਾਰੀ ਰਹੇਗਾ ਤੇ ਇਹ ਬਲੱਡ ਕੈਂਪ ਭਗਤ ਕਬੀਰ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਲਗਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਡਾਕਟਰ ਅਜੇ ਗੁਪਤਾ ਜੀ ਨੇ ਕੈਂਪ ਵਿੱਚ ਸ਼ਿਰਕਤ ਕੀਤੀ ਅਤੇ ਬਲੱਡ ਕੈਂਪ ਬਾਰੇ ਜਾਣਕਾਰੀ ਦਿੱਤੀ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਮੈਸੇਜ ਇਹੋ ਹੀ ਹੈ ਕਿ ਖੂਨਦਾਨ ਇੱਕ ਮਹਾਂਦਾਨ ਹੁੰਦਾ ਹੈ। ਇੱਕ ਖੂਨ ਦਾ ਦਾਨ ਕੀਤਾ ਆ ਕਈਆਂ ਮਰੀਜ਼ਾਂ ਦੀ ਅੱਜ ਅੱਜ ਕੱਲ੍ਹ ਜਿਹੜਾ ਜੋ ਸਿਸਟਮ ਚੱਲ ਗਿਆ, ਉਹਦੇ ਵਿੱਚ ਸੈਗਰੀਗੇਸ਼ਨ ਹੋ ਜਾਂਦੀ ਹੈ, ਪਲੇਟਲੈਟਸ ਅਲੱਗ ਹੋ ਜਾਂਦੇ ਆ, ਹੋਲ ਬਲੱਡ ਅਲੱਗ ਹੋ ਜਾਂਦਾ ਹੈ ਔਰ P R B C red blood cell ਅਲੱਗ ਹੋ ਜਾਂਦੇ ਆ। ਕਿਸੇ ਨੂੰ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੁੰਦੀ, ਪੇਸ਼ੈਂਟ ਨੂੰ ਕਿਸੇ ਕਿਸੇ ਚੀਜ਼ ਦੀ, ਇਹਨੂੰ ਕੰਪੋਨੈਂਟਸ ਕਹਿੰਦੇ ਹਾਂ ਅਸੀਂ। ਸੋ ਅੱਜ ਦੇ ਇਸ ਖੂਨਦਾਨ ਕੈਂਪ, ਜਿਹੜਾ ਕਿ ਇੱਕ ਐਨ ਜੀ ਓ ਹੈ ਇਨਸਾਨੀਅਤ ਜਿੰਦਾ ਹੈ, ਉਹਨਾਂ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਕਾਰਪੋਰੇਟ ਹਸਪੀਟਲ ਦੇ ਅੰਦਰ ਕੋਈ ਬਲੱਡ ਬੈਂਕ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਕੋਈ ਇਨਸਾਨੀਅਤ ਜਿੰਦਾ ਦੇ ਜਿਹੜੇ ਐਨ ਜੀ ਓ ਦੇ ਜਿੰਨੇ ਵੀ ਪ੍ਰਭਾਰੀ ਨੇ ਜਾਂ ਜਿੰਨੇ ਵੀ ਉਹਨਾਂ ਦੇ ਮੈਂਬਰ ਸਾਹਿਬਾਨ ਨੇ, ਇਹੋ ਹੀ ਕਹਿਣਾ ਚਾਹੁੰਦਾ ਕਿ ਇਸ ਇੱਕ ਗੱਲ ਨੂੰ ਇੰਸ਼ੋਰ ਕਰ ਲੈਣਾ ਕਿ ਜਿਹੜਾ ਤੁਸੀਂ ਖੂਨਦਾਨ ਕਰਵਾਇਆ, ਉਹਦੇ ਵਿੱਚ ਜਦੋਂ ਪੇਸ਼ੈਂਟ ਨੂੰ ਅਸੀਂ ਦਿੰਦੇ ਹਾਂ ਉਹ ਖੂਨ, ਉਹ ਪੇਸ਼ੈਂਟ ਦੇ ਪੈਸੇ ਨਹੀਂ ਲੱਗਣੇ ਚਾਹੀਦੇ, ਫ੍ਰੀ ਆਫ ਕਾਸਟ ਹੋਣਾ ਚਾਹੀਦਾ। ਸੋ ਇਸ ਚੀਜ਼ ਨੂੰ ਜਿਹੜਾ ਇਹ ਪ੍ਰਿੰਸ ਹੋਣਾ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਇਹ ਧਿਆਨ ਰੱਖਣਗੇ, ਤਾਂ ਹੀ ਇਨਸਾਨੀਅਤ ਜਿੰਦਾ ਰਹੇਗੀ।
ਬਿਲਕੁਲ ਬਿਲਕੁਲ।
ਜੇ ਪੈਸੇ ਲੈ ਲਏ ਮਰੀਜ਼ ਤੋਂ, ਕਿਸੇ ਗਰੀਬ ਤੋਂ, ਤੇ ਫਿਰ ਤੇ ਇਨਸਾਨੀਅਤ ਮਰ ਗਈ ਨਾ। ਸੋ ਆਮ ਆਦਮੀ ਪਾਰਟੀ ਵੀ ਚਾਹੁੰਦੀ ਹੈ ਕਿ ਇਨਸਾਨੀਅਤ ਜਿੰਦਾ ਰਹੇ। ਅਸੀਂ ਵੀ ਇਹਦੇ ਲਈ ਜਿਹੜੇ ਚੌਵੀ ਘੰਟੇ ਪ੍ਰਯਾਸਰਤ ਹਾਂ ਕਿ ਪ੍ਰਯਾਸ ਕਰ ਰਹੇ ਹਾਂ ਬਹੁਤ ਜ਼ਿਆਦਾ।
ਸਰ, ਇੱਕ ਨਾ ਆਪਾਂ ਉਹ ਜਿਹੜਾ
ਸੋ ਮੈਂ ਐਨ ਜੀ ਓ ਇਨਸਾਨੀਅਤ ਜਿੰਦਾ ਨੂੰ ਇਸ ਅੱਛੇ ਕੰਮ ਲਈ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਜਿਨ੍ਹਾਂ ਨੇ ਵੀ ਬਲੱਡ ਡੋਨੇਟ ਕੀਤਾ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਹੋਰ ਦੇਣਾ ਚਾਹੁੰਦਾ ਕਿ ਕਈ ਲੋਕ ਸੋਚਦੇ ਕਿ ਬਲੱਡ ਡੋਨੇਟ ਕਰਨ ਦੇ ਨਾਲ ਸ਼ਾਇਦ ਕਮਜ਼ੋਰੀ ਆ ਜਾਂਦੀ। ਕੋਈ ਕਮਜ਼ੋਰੀ ਨਹੀਂ ਆਉਂਦੀ। ਥੋੜ੍ਹੀ ਦੇਰ 'ਚ ਹੀ ਉਹ ਬਲੱਡ ਰਿਪਲੇਸ ਹੋ ਜਾਂਦਾ, ਤੁਹਾਡੀ ਬਾਡੀ ਆਪਣੇ ਆਪ ਨਵਾਂ ਬਲੱਡ ਬਣਾ ਦਿੰਦੀ ਹੈ। ਔਰ ਕਈ ਬਿਮਾਰੀਆਂ ਜਿਵੇਂ ਹਾਈਪਰਟੈਂਸ਼ਨ ਹੈ, ਕਾਰਡੀਅਕ, ਉਹਨਾਂ ਤੋਂ ਵੀ ਬਲੱਡ ਡੋਨੇਟ ਕਰਨ ਨਾਲ ਲੋਕਾਂ ਨੂੰ, ਜਿਵੇਂ ਕਈਆਂ ਲੋਕਾਂ ਦਾ ਖੂਨ ਗਾੜ੍ਹਾ ਹੁੰਦਾ, ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਹਾਰਟ ਪ੍ਰੋਬਲਮ ਨਾ ਆਏ। ਸੋ ਇਹਦੇ ਬਹੁਤ ਬੈਨੀਫਿਟ ਨੇ। ਸਭ ਤੋਂ ਵੱਡਾ ਬੈਨੀਫਿਟ ਹੈ ਕਿ ਤੁਸੀਂ ਕਿਸੇ ਲੋੜਵੰਦ ਦੀ ਜਾਨ ਬਚਾਉਂਦੇ ਜੇ, ਇਹ ਸਭ ਤੋਂ ਵੱਡਾ ਫਾਇਦਾ। ਸੋ ਇਹ ਜਿਹੜੇ ਬਲੱਡ ਡੋਨੇਸ਼ਨ ਕੈਂਪ ਹੈ, ਸ਼ਹਿਰ 'ਚ ਚੱਲਦੇ ਰਹਿਣੇ ਚਾਹੀਦੇ ਆ ਔਰ ਇਸ ਉਪਰਾਲੇ ਲਈ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਭਾਜੀ, ਮੈਂ ਭਗਤ ਪ੍ਰਿੰਸ ਤੇ ਬਾਬਾ ਖੇਤਰਪਾਲ ਜੀ ਦੀ ਫੌਜ ਵੱਲੋਂ ਅੱਜ ਅ, ਕੈਂਪ ਲਾਇਆ ਗਿਆ ਵਾ ਤੇ ਆਪਣੀ ਇੱਕ ਸੁਸਾਇਟੀ ਹੈਗੀ ਹੈ ਇਨਸਾਨੀਅਤ ਜਿੰਦਾ ਬਲੱਡ ਸੇਵਾ ਸੁਸਾਇਟੀ, ਤੇ ਉਹਨਾਂ ਵੱਲੋਂ ਜਿਹੜਾ ਬਲੱਡ ਕੈਂਪ ਲਾਇਆ ਗਿਆ ਵਾ। ਤੇ ਨਾਲ ਭਾਜੀ ਕਿਸੇ ਆਪਣੇ ਇਲਾਕੇ ਦੇ ਭੈਣ ਭਰਾ ਨੇ ਅੱਖਾਂ ਦਾ ਆਪਰੇਟ ਕਰਾਉਣਾ ਹੋਏ ਚਿੱਟੇ ਮੋਤੀਏ ਦਾ, ਉਹ ਵੀ ਸੇਵਾ ਹੀ ਨਾਲ ਕਰਦੇ ਜੇ। ਤੇ ਬਾਕੀ ਤੁਹਾਡੇ ਆਸ਼ੀਰਵਾਦ ਨਾਲ ਤੇ ਭੈਣਾਂ ਭਰਾਵਾਂ ਦੇ ਆਸ਼ੀਰਵਾਦ ਨਾਲ ਜੇ ਹੋਰ ਵੀ ਗਾਂਹ ਮੈਡੀਸਨ ਦੀ ਕੋਈ ਸੇਵਾ ਹੋਏਗੀ ਤਾਂ ਜ਼ਰੂਰ ਕਰਾਂਗੇ। ਧੰਨਵਾਦ ਜੀ।
ਅੱਜ ਕਿੰਨਾ ਸਵੇਰ ਤੋਂ ਬਲੱਡ ਡੋਨੇਟ ਕੀਤਾ ਗਿਆ?
ਇਹ ਭੈਣ ਜੀ, ਹਜੇ ਤੱਕ ਤੀਹ ਤੋਂ ਪੈਂਤੀ ਯੂਨਿਟ ਜਿਹੜੇ ਹੋ ਗਏ ਆ ਤੇ ਬਾਕੀ ਛੇ ਵਜੇ ਤੱਕ ਹੈਗਾ, ਬਾਕੀ ਜਿੰਨੇ ਹੋਣਗੇ।
ਅਗਰ ਨੀਡਡ ਪਰਸਨ ਜੋ ਪੇਸ਼ੈਂਟ ਹੈ ਜਾਂ ਉਹਨਾਂ ਨੂੰ ਬਲੱਡ ਚਾਹੀਦਾ ਹੋਵੇ ਤਾਂ ਫਿਰ ਕਿੱਥੋਂ ਫਿਰ?
ਜੀ। ਭੈਣ ਜੀ, ਦਾਸ ਨੂੰ ਫੋਨ ਕਰਨ, ਨੰਬਰ ਮੈਂ ਆਪਣਾ ਦੇ ਦਿੰਦਾ ਵਾਂ। ਤੇ
ਜਿਵੇਂ ਕਿ ਉਹ ਗਰੁੱਪ ਦੇ ਵਿੱਚ ਬਹੁਤ ਪ੍ਰੋਬਲਮ ਹੈ।
ਜੀ ਭੈਣ ਜੀ, ਆਪਣੇ ਕੋਲ ਹੈਗਾ ਅਵੇਲੇਬਲ ਹੈ ਹੁਣ ਵੀ। ਹਾਂਜੀ।
ਆਪਣਾ contact number?
Double nine one four five double nine one double three.
Society ਦਾ ਨਾਮ?
ਇਨਸਾਨੀਅਤ ਜਿੰਦਾ ਸੇਵਾ ਬਲੱਡ ਸੇਵਾ ਸੁਸਾਇਟੀ।
ਤੇ ਇਹ ਸਾਲਾਨਾ ਹਰ ਸਾਲ ਲਗਾਉਂਦੇ?
ਜੀ ਭਾਜੀ।
ਅੱਜ ਦੇ ਦਿਹਾੜੇ?
ਜੀ ਭਾਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਯੂਥ ਨੂੰ?
ਮੈਸੇਜ ਭਾਈ ਯੂਥ ਨੂੰ ਇਹੋ ਹੀ ਹੈ ਕਿ ਬਲੱਡ ਜਿਹੜਾ ਵਾ ਉਹ ਵੱਧ ਤੋਂ ਵੱਧ ਦੇਣਾ ਚਾਹੀਦਾ ਵਾ, ਦਾਨ ਕਰੋ ਤੇ ਤੁਹਾਡੀ ਇੱਕ ਬੋਤਲ ਨਾਲ ਕਿਸੇ ਦੀ ਜ਼ਿੰਦਗੀ ਜਿਹੜੀ ਉਹ ਬਚ ਸਕਦੀ ਜੇ। ਤੇ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਕਿ ਅਸੀਂ ਕਿਸੇ ਦੇ ਕੰਮ ਆ ਸਕੀਏ। ਤੇ ਬਾਕੀ ਇਹ ਮੈਸੇਜ ਭਾਜੀ।
ਭਾਈ, ਕਿਹੜੀ ਜਗ੍ਹਾ ਲਗਾ ਰਹੇ?
ਇਹ ਭਾਜੀ ਡੈਮਗੰਜ ਸਬਜ਼ੀ ਮੰਡੀ, ਢਪਈ ਰੋਡ।
ਨਿਤਿਸ਼ ਭਗਤ ਹੈ, ਮੈਂ ਕੋਆਪਰੇਟਿਵ ਬਲੱਡ ਬੈਂਕ ਦਾ ਸਟਾਫ ਹਾਂ ਤੇ ਆਪਾਂ ਪਹਿਲਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਵਾ ਤੇ ਹਰ ਸਾਲ ਆਪਾਂ ਇਦਾਂ ਹੀ ਬਲੱਡ ਡੋਨੇਸ਼ਨ ਕੈਂਪ ਲਗਾਵਾਂਗੇ। ਯੂਥ ਨੂੰ ਅਵੇਅਰ ਕਰਾਂਗੇ ਕਿ ਬਲੱਡ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗਰਭਵਤੀ ਮਹਿਲਾਵਾਂ, ਥੈਲਸੀਮੀਆ ਪੇਸ਼ੈਂਟ ਨੂੰ ਬਲੱਡ ਦੇਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਉਹਨਾਂ ਨੂੰ ਬਲੱਡ ਨਹੀਂ ਮਿਲਦਾ ਸਰ। ਥੈਲਸੀਮੀਆ ਬੱਚਿਆਂ ਨੂੰ ਮਹੀਨੇ 'ਚ ਦੋ ਬੋਤਲਾਂ ਖੂਨ ਦੀਆਂ ਚਾਹੀਦੀਆਂ, ਸਰ ਉਹ ਕੌਣ ਦੇਗਾ? ਇਸ ਕਰਕੇ ਸਾਨੂੰ ਸਾਰੇ ਯੂਥ ਨੂੰ ਆਪਾਂ ਅਵੇਅਰ ਕਰਾਂਗੇ ਕਿ ਵੱਧ ਤੋਂ ਵੱਧ ਬਲੱਡ ਦਾਨ ਕਰੋ, ਖੂਨਦਾਨ ਕਰੋ, ਕਿ ਕਿਸੇ ਖੂਨਦਾਨ ਕਰਕੇ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕੀਏ। ਤੇ ਮੇਰਾ ਬਸ ਇਹੀ ਮੈਸੇਜ ਹੈ ਸਭ ਨੂੰ ਕਿ ਖੂਨਦਾਨ ਕਰਨਾ ਚਾਹੀਦਾ, ਠੀਕ ਹੈ। ਆਪਾਂ ਥ੍ਰੀ ਮੰਥ ਬਾਅਦ ਬਲੱਡ ਡੋਨੇਸ਼ਨ ਕਰ ਸਕਦੇ ਹਾਂ, ਐਵਰੀ ਥ੍ਰੀ ਮੰਥ ਬਾਅਦ, ਠੀਕ ਹੈ। ਸਾਲ 'ਚ ਆਪਾਂ ਚਾਰ ਵਾਰੀ ਬਲੱਡ ਡੋਨੇਸ਼ਨ ਕਰ ਸਕਦੇ ਹਾਂ ਤੇ ਫੀਮੇਲ ਵੀ ਬਲੱਡ ਡੋਨੇਸ਼ਨ ਕਰ ਸਕਦੀਆਂ, ਕੋਈ ਪ੍ਰੋਬਲਮ ਨਹੀਂ ਆ। ਬਸ ਆਪਣੀ ਐਚ ਬੀ ਚੈੱਕ ਕਰਵਾਉਣ, ਉਹਤੇ ਬਲੱਡ ਡੋਨੇਟ ਕਰਨ। ਹੋਰ ਮੈਮ ਕੋਈ? ਹਾਂਜੀ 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 ਮੈਮ, ਆਪਣਾ ਪਹਿਲਾ ਕੈਂਪ ਹੈ ਭਗਤ ਕਬੀਰ ਜੀ ਦੇ ਪ੍ਰਕਾਸ਼ ਪੁਰਬ 'ਤੇ ਤੇ ਨੈਕਸਟ ਐਨੂਅਲ ਲਗਾਇਆ ਕਰਾਂਗੇ ਆਪਾਂ ਕੈਂਪ। ਠੀਕ ਹੈ ਮੈਮ, thank you.